ਨਗਰ ਕੌਂਸਲ ਚੋਣਾਂ ਦੇ ਕਾਗਜ਼ ਦਾਖਲ ਕਰਵਾਉਣ ਦਾ ਸਮਾਂ 3 ਵਜੇ ਹੋਣ ਕਰਕੇ ਅੱਜ ਤਰਨਤਾਰਨ ਨਗਰ ਕੌਂਸਲ ਚੋਣਾਂ ਲੜਨ ਵਾਸਤੇ ਆਮ ਆਦਮੀ ਪਾਰਟੀ ਉਮੀਦਵਾਰ ਦੀ ਅਗਵਾਈ ਕਰ ਰਹੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਅਤੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਤਰਨਤਾਰਨ ਵਿਖੇ ਉਮੀਦਵਾਰਾਂ ਸਮੇਤ ਕਾਗਜ਼ ਦਾਖਲ ਕਰਵਾਉਣ ਹੋਏ। ਤੇ ਦੱਸ ਦਈਏ, ਅੱਜ ਤਰਨਤਾਰਨ ਤਹਿਸੀਲਦਾਰ ਕੰਪਲੈਕਸ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਕਾਗਜ਼ ਦਾਖਲ ਕਰਵਾਉਣ ਤੋਂ ਮੀਡੀਆ ਨਾਲ ਗੱਲਬਾਤ ਜਿਹੜੀ ਹੈ ਉਹਨਾਂ ਨੇ ਦੱਸੀ ਹੈ ਕਿ ਤਰਨਤਾਰਨ ਸ਼ਹਿਰ 25 ਸੀਟਾਂ ਜਿਹੜੀਆਂ ਨੇ ਉਹ ਬਹੁਮਤ, 25 ਸੀਟਾਂ ਉੱਪਰ ਬਹੁਮਤ ਨਾਲ ਜਿੱਤ ਕੇ ਨਗਰ ਕੌਂਸਲ ਦਾ ਪ੍ਰਧਾਨ ਬਣੇਗਾ। ਤੇ ਇਸ ਮੌਕੇ ਤੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ, ਤਰਨਤਾਰਨ ਚੇਅਰਮੈਨ ਹਰਜਿੰਦਰ ਸਿੰਘ ਉਸਮਾ, ਕੁਲਵੰਤ ਸਿੰਘ ਪੰਨੂ ਸਮੇਤ ਹੋਰ ਵੀ ਮੈਂਬਰ ਜਿਹੜੇ ਨੇ, ਆਮ ਆਦਮੀ ਪਾਰਟੀ ਦੇ ਮੈਂਬਰ ਜਿਹੜੇ ਨੇ ਉਹ ਵੀ ਮੌਜੂਦ ਰਹੇ।
ਤਰਨਤਾਰਨ ਸ਼ਹਿਰ ਦੇ ਵਿੱਚ ਭਾਵੇਂ ਅਕਾਲੀ ਦਲ ਦੀ ਸਰਕਾਰ ਰਹੀ, ਭਾਵੇਂ ਕਾਂਗਰਸ ਦੀ, ਵਿਰੋਧੀਆਂ ਨੂੰ ਪੇਪਰ ਤੱਕ ਦਾਖਲ ਨਹੀਂ ਕਰਨ ਦਿੱਤੇ ਜਾਂਦੇ। ਇੱਥੇ ਭਾਵੇਂ ਕੋਈ ਆਜ਼ਾਦ ਆ, ਭਾਵੇਂ ਅਕਾਲੀ ਦਲ ਦਾ, ਕਾਂਗਰਸ ਦਾ, ਬੀਜੇਪੀ ਦਾ, ਹਰ ਪਾਰਟੀ ਨੇ ਆਪਦੇ ਪੇਪਰ ਜਮ੍ਹਾਂ ਕਰਾਏ ਆ ਤੇ ਨਿਰਪੱਖ ਚੋਣਾਂ ਹੋਣਗੀਆਂ। ਆਮ ਆਦਮੀ ਪਾਰਟੀ ਦੇ ਹੱਕ 'ਚ, ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਦੇ ਹੱਕ 'ਚ ਤਰਨਤਾਰਨ ਸ਼ਹਿਰ ਦੇ ਲੋਕ ਫਤਵਾ ਦੇਣਗੇ। 25 ਦੀਆਂ 25 ਸੀਟਾਂ, ਕਸ਼ਮੀਰ ਸਿੰਘ ਸੋਹਲ ਸਾਡੇ ਇੱਥੋਂ ਐਮਐਲਏ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਜਿੱਤ ਹਾਸਲ ਕਰਾਂਗੇ ਤੇ ਸ਼ਹਿਰ ਦਾ ਸਰਬਪੱਖੀ ਵਿਕਾਸ ਕਰਾਵਾਂਗੇ। ਲੋਕ ਵੀ ਸਿਆਣੇ, ਸਮਝਦੇ ਸਾਰੀ ਗੱਲ। ਲੋਕਾਂ ਨੂੰ ਪਤਾ ਜਿਹਦੀ ਸਰਕਾਰ ਆ, ਜੇ ਉਹਦੇ ਉਮੀਦਵਾਰ ਉਹਦਾ ਪ੍ਰਧਾਨ ਬਣੂਗਾ, ਕੌਂਸਲਰ ਉਹਦੇ ਬਣਨਗੇ ਤੇ ਸ਼ਹਿਰ ਦਾ ਵਿਕਾਸ ਹੋਊਗਾ। ਜਿਹੜੇ ਦੂਸਰੀਆਂ ਪਾਰਟੀਆਂ ਦੇ ਆ, ਉਹ ਤੇ ਸਿਰਫ ਚਲੋ ਜੇ 19 21 ਹੁੰਦੀ ਵੀ ਆ ਤੇ ਉਹਨਾਂ ਦੇ ਕਾਰਨ ਵਿਕਾਸ ਰੋਕ ਸਕਦਾ, ਵਿਕਾਸ ਹੋ ਨਹੀਂ ਸਕਦਾ। ਸਰਕਾਰ ਨੇ ਹੀ ਫੰਡ ਦੇਣੇ ਆ, ਸਰਕਾਰ ਕੋਲ ਬੜੇ ਵਸੀਲੇ ਹੁੰਦੇ ਆ। ਲੋਕ ਸਰਕਾਰ ਦੇ ਹੱਕ 'ਚ ਫਤਵਾ ਦੇਣਗੇ, ਕੀਤੇ ਕੰਮਾਂ ਨੂੰ ਜਿਤਾਉਣਗੇ। 600 ਯੂਨਿਟ ਲੋਕਾਂ ਦਾ ਜਿਹੜਾ ਬਿਜਲੀ ਦਾ ਮਾਫ ਕੀਤਾ, 90% ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਪਿਆ। ਬੀਬੀਆਂ ਨੂੰ ਬੱਸਾਂ ਤੇ ਕਿਰਾਇਆ ਬਿਲਕੁਲ ਫ੍ਰੀ ਆ। ਮੁਹੱਲਾ ਕਲੀਨਿਕ ਖੋਲ੍ਹੇ ਆ, ਦਵਾਈਆਂ, ਇਲਾਜ, ਟੈਸਟ ਫ੍ਰੀ ਹੁੰਦੇ ਪਏ ਆ। ਹੋਰ ਕਈ ਸਹੂਲਤਾਂ ਜਿਹੜੀਆਂ ਦਿੱਤੀਆਂ। ਉਹਦੇ ਬਾਅਦ ਗਾਂਹ ਬੀਬੀਆਂ ਨੂੰ ਵੀ ਜਿਹੜਾ 1000 ਰੁਪਈਆ, ਉਹ ਆਮ ਆਦਮੀ ਪਾਰਟੀ ਆ ਜਿਹਨੇ ਜੋ ਕਿਹਾ ਉਹ ਕੀਤਾ। ਇਹ 1000 ਰੁਪਈਆ ਵੀ ਮਾਨ ਸਾਹਿਬ ਨੇ ਕਹਿਤਾ ਆਉਣ ਵਾਲੇ ਬਜਟ ਦੇ ਵਿੱਚ ਰੱਖਾਂਗੇ ਤੇ ਬੀਬੀਆਂ ਨੂੰ ਦੇਵਾਂਗੇ। ਬੀਬੀਆਂ ਭੈਣਾਂ ਵੀ ਆਮ ਆਦਮੀ ਪਾਰਟੀ ਦੇ ਹੱਕ 'ਚ।
ਸ਼ਹਿਰ ਦੇ ਲੋਕਲ ਮੁੱਦਿਆਂ ਦੀ ਗੱਲ ਕਰੀਏ ਕਿ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਆਉਣ ਤੋਂ ਬਾਅਦ ਜਿਹੜੇ ਮੁੱਦੇ ਸੀ ਉਹ ਹੱਲ ਨਹੀਂ ਹੋਏ ਹਜੇ ਵੀ। ਜਿਹੜੇ ਸ਼ਹਿਰ ਵਾਸੀ ਨੇ ਉਹ ਕਹਿੰਦੇ ਨੇ ਕਿ ਚਾਹੇ ਉਹ ਡੰਪ ਦਾ ਮੁੱਦਾ, ਚਾਹੇ ਸੀਵਰੇਜ ਦਾ ਮੁੱਦਾ, ਕਈ ਵਾਰਡਾਂ 'ਚ।
ਵੇਖੋ, ਇਹ ਮੁੱਦੇ ਤਾਂ ਹੀ ਰੁਕੇ ਰਹੇ, ਪਿਛਲੇ ਲੰਮੇ ਸਮੇਂ ਤੋਂ ਇੱਥੇ ਇਲੈਕਸ਼ਨ ਨਹੀਂ ਹੋਈ। 5 ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਜਿਹੜੀ ਇਲੈਕਸ਼ਨ ਡਿਊ ਸੀ ਹਾਈ ਕੋਰਟ ਦੇ ਵਿੱਚ, ਇਹਨਾਂ ਜਾਣ ਕੇ ਅਕਾਲੀਆਂ ਕਾਂਗਰਸੀਆਂ ਨੇ ਮੁੱਦਾ ਬਣਾ ਕੇ ਸਟੇ ਕਰਾ ਛੱਡੀ ਆ ਇਲੈਕਸ਼ਨ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਨ੍ਹਾਂ ਨੇ ਮਿਹਨਤ ਕਰਕੇ ਤੇ ਹਾਈ ਕੋਰਟ ਚੋਂ ਇਹ ਨਿਬੇੜ ਕੇ ਇਲੈਕਸ਼ਨ ਕਰਾਤੀ ਆ। ਅਕਾਲੀ ਦਲ ਕਾਂਗਰਸ ਦੇ ਵੇਲੇ ਤੇ ਇਲੈਕਸ਼ਨਾਂ ਡਿਊ ਪਈਆਂ ਰਹੀਆਂ ਤੇ ਜੇ ਹੋਰ ਰਵਾਇਤੀ ਪਾਰਟੀਆਂ ਦੀ ਸਰਕਾਰ ਹੁੰਦੀ ਤੇ ਡਿਊ ਪਈ ਰਹਿਣੀ ਸੀ। ਇਹ ਆਮ ਆਦਮੀ ਪਾਰਟੀ ਆ, ਉਹ ਸਾਡਾ ਮਨ ਕਰਦਾ ਵੀ ਸ਼ਹਿਰ ਦਾ ਵਿਕਾਸ ਹੋਵੇ, ਡੰਪ ਦਾ ਜਾਂ ਹੋਰ ਜਿਹੜੀਆਂ ਸੜਕਾਂ ਬਣਨ ਵਾਲੀਆਂ, ਇਹ ਤਾਂ ਹੀ ਸੰਭਵ ਹੋ ਸਕਦਾ ਸੀ ਜੇ ਇੱਥੇ ਨਗਰ ਕੌਂਸਲ ਦਾ ਪ੍ਰਧਾਨ ਬਣਦਾ, ਕੌਂਸਲਰ ਬਣਦੇ। ਉਹ ਹੁਣ ਬਣ ਜਾਣੇ ਆ, ਸਾਰੇ ਮੁੱਦੇ ਹੱਲ ਹੋ ਜਾਣੇ ਆ। ਮੈਂ ਭੈਣਾਂ ਭਰਾਵਾਂ ਨੂੰ ਅਪੀਲ ਕਰਦਾ ਕਿ ਇਹਨਾਂ ਪੁਰਾਣੀਆਂ ਪਾਰਟੀਆਂ ਨੇ ਜਾਣ ਬੁੱਝ ਕੇ ਆਪ ਹੀ ਹਾਈ ਕੋਰਟ ਦੇ ਵਿੱਚ ਬੰਦੇ ਖੜ੍ਹੇ ਕਰਕੇ ਸਟੇ ਕਰਾਇਆ ਸੀ।
ਤੇ ਅਸੀਂ ਇਸ ਸਟੇ ਨੂੰ ਤੁੜਾ ਕੇ ਇਲੈਕਸ਼ਨ ਕਰਾਉਣ ਲੱਗੇ ਹਾਂ। ਇਲੈਕਸ਼ਨ ਇਸੇ ਕਰਕੇ ਕਰਾਉਣ ਲੱਗੇ ਹਾਂ ਕਿ ਸ਼ਹਿਰ ਦਾ ਸਰਬਪੱਖੀ ਵਿਕਾਸ ਹੋਵੇ। ਜਿਹੜੀ ਪਾਰਟੀ ਨੇ, ਜਿਹੜੀ ਸਰਕਾਰ ਨੇ ਮੁੱਦਾ ਹੱਲ ਕੀਤਾ, ਉਹਨਾਂ ਦੀ ਮਨਸ਼ਾ ਆ ਵੀ ਇੱਥੇ ਵਿਕਾਸ ਹੋਵੇ ਤੇ ਅਸੀਂ ਵਿਕਾਸ ਕਰਾਉਣਾ ਚਾਹੁੰਦੇ ਹਾਂ। ਤਗੜੇ ਹੋ ਕੇ ਸਾਥ ਦਿਓ, ਸਾਥ ਦਿਓਗੇ ਤੇ ਇਹ ਤੁਹਾਡੇ ਸ਼ਹਿਰ ਦਾ ਵਿਕਾਸ, ਤੁਹਾਡੇ ਸ਼ਹਿਰ ਦਾ ਜਿਹੜਾ ਨੁਹਾਰ ਬਦਲਣ ਦੀ ਜਿਹੜੀ ਰੀਤ ਆ, ਉਹ ਅੱਗੇ ਵਧੇਗੀ ਤੇ ਤਗੜੇ ਹੋ ਕੇ ਸਾਰੇ ਸ਼ਹਿਰ ਵਾਲੇ ਸਾਥ ਦੇਣ।
ਮੁਕਾਬਲਾ ਕਿਹਦੇ ਨਾਲ ਦੇਖਦੇ ਹੋ ਤੁਸੀਂ?
ਵੇਖੋ, ਮੁਕਾਬਲਾ ਜਿਹੜਾ ਵਾ ਉਹ ਸਾਡਾ ਕਿਸੇ ਨਾਲ ਨਹੀਂ ਗਾ। ਸੱਚ ਦਾ ਮੁਕਾਬਲਾ ਝੂਠ ਨਾਲ। ਆਮ ਆਦਮੀ ਪਾਰਟੀ ਸੱਚ ਆ ਤੇ ਵਿਰੋਧੀ ਝੂਠ ਬੋਲ ਕੇ ਕਰਦੇ ਆ। ਝੂਠ ਹਾਰੂਗਾ, ਸੱਚ ਜਿੱਤੂਗਾ।
ਅਕਾਲੀ ਦਲ ਨਜ਼ਰ ਨਹੀਂ ਆ ਰਿਹਾ ਐਤਕੀ ਇਲੈਕਸ਼ਨਾਂ 'ਚ, ਅਕਾਲੀ ਦਲ ਬਿਲਕੁਲ ਨਜ਼ਰ ਨਹੀਂ ਆ ਰਿਹਾ, ਕਿਸ ਤਰ੍ਹਾਂ ਦੇ?
ਵੇਖੋ, ਨਸ਼ੇ ਦਾ ਮੁੱਦਾ ਵੀ ਅਸੀਂ ਆਪ ਕਹਿੰਦੇ ਆ ਵੀ ਜੇ ਕੋਈ ਨਸ਼ਾ ਵੇਚਦਾ ਜਾਂ ਕੋਈ ਗਲਤ ਅਨਸਰ ਆ, ਗੈਂਗਸਟਰ ਆ, ਉੱਤੇ ਸਖਤ ਤੋਂ ਸਖਤ ਕਾਰਵਾਈ ਕਰਾਈ ਜਾਂਦੀ ਆ। ਅਸੀਂ ਇਸ ਮੁੱਦੇ ਤੇ ਸਖਤ ਆ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਅਗਵਾਈ ਦੇ ਵਿੱਚ ਐਸਐਸਪੀ, ਡੀਆਈਜੀ, ਡੀਜੀਪੀ ਤੱਕ ਸਾਰਿਆਂ ਨਾਲ ਮੀਟਿੰਗਾਂ ਹੋਈਆਂ ਕਿ ਜੇ ਕੋਈ ਸਮਾਜ ਵਿਰੋਧੀ ਅਨਸਰ ਆ, ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਸਾਰੀ ਪਾਰਟੀਆਂ ਜਿਹੜੀਆਂ ਨੋਮੀਨੇਸ਼ਨ ਫਾਈਲ ਕਰ ਰਹੀਆਂ ਕਾਂਗਰਸ ਵਿੱਚ, ਐਤਕੀ ਅਕਾਲੀ ਦਲ ਨਜ਼ਰ ਨਹੀਂ ਆ ਰਿਹਾ।
ਵੇਖੋ, ਹਰ ਬੰਦੇ ਦਾ ਹੱਕ ਆ ਕਿ ਉਹ ਇਲੈਕਸ਼ਨ ਲੜੇ। ਲੋਕਤੰਤਰ ਦੇਸ਼ ਆ, ਲੋਕਤੰਤਰ ਦਾ ਰਾਜ ਆ ਪੰਜਾਬ ਦੇ ਵਿੱਚ ਵੀ। ਇਹ ਜਿਹੜਾ ਅਕਾਲੀ ਦਲ ਦੀ ਤੁਹਾਂ ਗੱਲ ਕੀਤੀ ਆ, ਇਹ ਉੱਤੋਂ ਲੈ ਕੇ ਥੱਲੇ ਤੱਕ ਲੀਡਰਸ਼ਿਪ ਜਿਹੜੀ ਆ ਉਹ ਭੰਗ ਹੋਈ ਆ। ਤੁਹਾਨੂੰ ਵੀ ਪਤਾ ਮੈਂਬਰਸ਼ਿਪ ਦੀ ਇਹਨਾਂ ਦੀ ਭਰਤੀ ਚੱਲ ਰਹੀ ਆ, ਉਹਦਾ ਕਰਕੇ ਉਹ ਵੀ ਕਾਰਨ ਆ। ਕੁਝ ਇੱਥੋਂ ਹਰਮੀਤ ਸਿੰਘ ਸੰਧੂ ਨੇ ਵੀ ਅਸਤੀਫਾ ਦਿੱਤਾ, ਉਹ ਵੀ ਵੱਡਾ ਕਾਰਨ ਆ, ਕਿਉਂਕਿ ਅਕਾਲੀ ਦਲ ਦਾ ਇੱਥੇ ਕੋਈ ਲੀਡਰ ਹੀ ਅੱਗੇ ਨਹੀਂ ਹੈਗਾ। ਤੇ ਬਾਕੀ ਪ੍ਰਮਾਤਮਾ ਕਿਰਪਾ ਕਰੇ।
ਸਾਬਕਾ ਜਿਹੜੇ ਕੌਂਸਲਰ ਹੈ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ, ਉਹ ਵੀ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਚੱਕਰ ਕੱਢਦੇ ਨਜ਼ਰ ਆਏ ਆ, ਟਿਕਟ ਮੰਗਦੇ ਆ।
ਵੇਖੋ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜਾਂ ਹੋਰ ਪਾਰਟੀਆਂ ਦੇ ਪੁਰਾਣੇ ਐਮਸੀ ਆਏ, ਉਹਨਾਂ ਸਾਰਿਆਂ ਨੇ ਇਹੋ ਕਿਹਾ ਵੀ ਅਸੀਂ ਚਾਹੁੰਦੇ ਆ ਚੰਗੀ ਸਰਕਾਰ ਆ ਤੇ ਤੁਹਾਡੇ ਕੌਂਸਲਰ ਜਿੱਤਣ, ਸਾਡੀ ਕਿਤੇ ਲੋੜ ਪਊ ਅਸੀਂ ਤੁਹਾਡੀ ਸਪੋਰਟ ਕਰਾਂਗੇ। ਸਾਰਿਆਂ ਹੀ ਸਾਥੀਆਂ ਨੇ, ਜਿੰਨੇ ਵੀ ਕੌਂਸਲਰ ਆਏ ਆ, ਉਹਨਾਂ ਨੇ ਆਮ ਆਦਮੀ ਪਾਰਟੀ ਦੀ ਸਪੋਰਟ ਕਰਨ ਦਾ ਭਰੋਸਾ ਦਵਾਇਆ। ਚੰਗੇ ਇਨਸਾਨ ਨੂੰ ਇਹ ਹੁੰਦਾ ਵੀ ਜਿਹਦੀ ਸਰਕਾਰ ਉਹ ਬੰਦਾ ਜਿੱਤੇ ਤੇ ਸ਼ਹਿਰ ਦਾ ਸਾਡੇ ਦਾ ਵਿਕਾਸ। ਉਹ ਚੰਗੇ ਲੋਕ ਹੀ ਉਹਨਾਂ ਨੇ ਸਪੋਰਟ ਕਰਨ ਦੀ ਸੋਚੀ। ਨਹੀਂ ਤੇ ਵਿਰੋਧੀ ਪਾਰਟੀਆਂ ਹੁੰਦੀਆਂ ਨਾ, ਉਹਨਾਂ ਵੀਡੀਓ ਬਣਾ ਬਣਾ ਵਾਇਰਲ ਕਰਨੀਆਂ, ਫਲਾਣਾ ਐਮਸੀ ਸਾਡੇ ਕੋਲ ਆ, ਫਲਾਣਾ। ਸਾਡੀ ਇਹ ਸੋਚ ਨਹੀਂ ਗੀ, ਅਸੀਂ ਕਿਸੇ ਦੀ ਕਿਰਦਾਰ ਕੁਸ਼ੀ ਨਹੀਂ ਕਰਦੇ, ਨਾ ਅਸੀਂ ਕਿਸੇ ਦੀ ਕਿਰਦਾਰ ਕੁਸ਼ੀ ਅੱਜ ਕਰੀਏ, ਨਾ ਕੱਲ੍ਹ ਕਰੀਏ, ਨਾ ਪਰਸੋਂ। ਉਹ ਸਾਥੀ ਸਾਨੂੰ ਹੱਲਾਸ਼ੇਰੀ ਦੇਣ, ਸਾਡਾ ਸਾਥ ਦੇਣ ਲਈ ਆਏ ਸੀ ਤੇ ਉਹਨਾਂ ਨੇ ਇਹ ਵਿਸ਼ਵਾਸ ਦਵਾਇਆ, ਤੁਸੀਂ ਤਗੜੇ ਹੋ ਕੇ ਜਿਹੜੇ ਮਰਜ਼ੀ ਉਮੀਦਵਾਰ ਉਤਾਰੋ, ਅਸੀਂ ਸਾਰੇ ਤੁਹਾਡੇ ਹੱਕ 'ਚ ਆ, ਪੱਖ 'ਚ ਆ, ਵੋਟਾਂ ਵੀ ਤੁਹਾਨੂੰ ਪਾਵਾਂਗੇ।